ਮੈਂ ਸਰਪੰਚ ਰਜਿੰਦਰ ਸਿੰਘ ਕਾਹਲੋਂ, ਪਿੰਡ ਧਮਰਾਈ, ਬਲਾਕ ਦੀਨਾਨਗਰ। ਸਾਡੇ ਪਿੰਡ ਧਮਰਾਈ ਦੇ ਨਹਿਰ ਨਾਲ ਲੱਗਦਾ, ਇਸ ਨਹਿਰ ਦੇ ਉੱਪਰ ਜੋ ਬ੍ਰਿਜ ਬਣਿਆ ਪਿਆ, ਇੱਕ ਨਵਾਂ ਬ੍ਰਿਜ ਬਣਿਆ ਪਿਆ ਸੀ, ਉਹ ਤੇ ਅਜੇ ਫਿਲਹਾਲ ਬੰਦ ਕੀਤਾ ਹੋਇਆ ਸੀ ਇਹਨਾਂ ਨੇ, ਚਾਲੂ ਨਹੀਂ ਕੀਤਾ ਹੋਇਆ ਮਹਿਕਮੇ ਨੇ। ਪੁਰਾਣੇ ਬ੍ਰਿਜ ਤੋਂ ਜਿੱਥੋਂ ਟ੍ਰੈਫਿਕ ਚੱਲ ਰਹੀ ਸੀ, ਉੱਥੇ ਕਾਫੀ ਹੀ ਵੱਡਾ ਪਾੜ ਪੈ ਚੁੱਕਿਆ, ਜਿੱਥੇ ਹਾਦਸਾ ਹੋਣ ਦਾ ਨੁਕਸਾਨ ਖਤਰਾ ਬਣਿਆ ਹੋਇਆ। ਅਸੀਂ ਵੱਖ-ਵੱਖ ਅਦਾਰਿਆਂ ਨੂੰ, ਮਹਿਕਮੇ ਨੂੰ, ਐਸਡੀਓ, ਇਰੀਗੇਸ਼ਨ ਵਿਭਾਗ, ਸਾਰਿਆਂ ਨੂੰ ਅਲਟੀਮੇਟ ਦਾ, ਮਹਿਕਮੇ ਵਾਲਿਆਂ ਨੇ ਵੀ ਆ ਕੇ ਇੱਥੇ ਚੈੱਕ ਕਰ ਲਿਆ, ਉਹ ਆਪਣੀ ਕਾਰਵਾਈ ਗਈ ਆ। ਇਸ ਕਰਕੇ ਇਸ ਨੂੰ ਪਾੜ ਨੂੰ ਪੂਰਿਆ ਜਾਵੇ ਤੇ ਜਿਹੜਾ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਇਹਨਾਂ ਗੱਲਾਂ ਨਾਲ ਧੰਨਵਾਦ ਕਰਦਾ।